ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਬਿਲਕੁਲ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਦੋ ਪੱਕੀਆਂ ਸਹੇਲੀਆਂ ਦੀ ਕਹਾਣੀ ਆ। ਪ੍ਰੀਤ ਤੇ ਡੋਲੀ ਪਲੱਸ ਟੂ ਤੱਕ ਇਕੱਠੀਆਂ ਪੜ੍ਹੀਆਂ। ਉਹਨਾਂ ਦੋਨਾਂ ਦੀ ਦੋਸਤੀ ਇੰਨੀ ਗਹਿਰੀ ਸੀ ਕਿ ਜੇ ਇੱਕ ਬਿਮਾਰ ਹੋ ਜਾਂਦੀ ਤਾਂ ਦੂਜੀ ਵੀ ਸਕੂਲ ਨਹੀਂ ਜਾਂਦੀ ਸੀ, ਜੇ ਇੱਕ ਖਾਣਾ ਪੀਣਾ ਛੱਡ ਦਿੰਦੀ ਤਾਂ ਦੂਜੀ ਵੀ ਨਹੀਂ ਖਾਂਦੀ ਸੀ। ਉਹਨਾਂ ਦੀ ਦੋਸਤੀ ਦੀ ਮਿਸਾਲ ਸਾਰੇ ਅਧਿਆਪਕ ਦਿੰਦੇ ਸੀ। ਇਹ ਸੁਭਾਵਿਕ ਸੀ ਹਨਾ, ਜਦੋਂ ਦੋਨਾਂ ਨੇ ਪਲੱਸ ਟੂ ਇਕੱਠੀਆਂ ਨੇ ਕੀਤੀ ਸੀ ਤਾਂ ਉਸ ਤੋਂ ਬਾਅਦ ਅੱਗੇ ਦੀ ਪੜ੍ਹਾਈ ਸੀ ਜਿਹੜੀ, ਦੋਨਾਂ ਨੇ ਇੱਕੋ ਹੀ ਖੇਤਰ ਦੇ ਵਿੱਚ ਜਾਣ ਦਾ ਫੈਸਲਾ ਕੀਤਾ। ਕਾਲਜ ਦੇ ਵਿੱਚ ਉਹ ਦੋਨੋਂ ਬੀ ਐਸ ਸੀ ਕਰਨ ਲੱਗ ਗਈਆਂ। ਬੀ ਐਸ ਸੀ ਦਾ ਫਸਟ ਈਅਰ ਆ ਜਿਹੜਾ ਬਹੁਤ ਵਧੀਆ ਨਿਕਲਿਆ। ਜਦੋਂ ਉਹ ਸੈਕਿੰਡ ਈਅਰ ਦੇ ਵਿੱਚ ਹੋਈਆਂ ਤਾਂ ਫਸਟ ਈਅਰ ਦੇ ਵਿੱਚ ਨਵੇਂ ਸਟੂਡੈਂਟ ਆਉਂਦੇ ਆ। ਨਵੇਂ ਸਟੂਡੈਂਟ ਜਿਹੜੇ ਆਉਂਦੇ ਆ, ਉਹਨਾਂ ਦੇ ਵਿੱਚ ਤਿੰਨ ਚਾਰ ਮੁੰਡਿਆਂ ਦਾ ਗਰੁੱਪ ਸੀ ਤੇ ਉਹ ਥੋੜ੍ਹੇ ਵਿਗੜੈਲ ਟਾਈਪ ਦੇ ਮੁੰਡੇ ਸੀਗੇ। ਡੋਲੀ ਦੀ ਦੋਸਤੀ ਉਹਨਾਂ ਮੁੰਡਿਆਂ ਨਾਲ ਹੋ ਜਾਂਦੀ ਆ। ਪ੍ਰੀਤ ਇੱਕ ਦੋ ਦਿਨ ਤਾਂ ਵੇਖਦੀ ਆ, ਫਿਰ ਪ੍ਰੀਤ ਡੋਲੀ ਨੂੰ ਟੋਕਦੀ ਆ ਕਿ ਡੋਲੀ, ਤੇਰਾ ਬੈਠਣ ਉੱਠਣ ਨਾ ਸਹੀ ਮੁੰਡੇ ਕੁੜੀਆਂ 'ਚ ਨਹੀਂ ਹੈਗਾ। ਮੈਂ ਇਸ ਗੱਲ ਤੇ ਇਤਰਾਜ਼ ਨਹੀਂ ਕਰਦੀ ਕਿ ਤੇਰੀ ਦੋਸਤੀ ਮੁੰਡਿਆਂ ਨਾਲ ਆ, ਕੋਈ ਚੱਕਰ ਨਹੀਂ, ਮੁੰਡੇ ਵਧੀਆ ਦੋਸਤ ਹੋ ਸਕਦੇ ਆ, ਪਰ ਜਿੰਨਾ ਮੁੰਡਿਆਂ ਕੋਲ ਤੂੰ ਖੜਦੀ ਬੈਠਦੀ ਆ ਉਹ ਵਧੀਆ ਨਹੀਂ ਹੈਗੇਗੇ। ਤਾਂ ਡੋਲੀ ਉਹਨੂੰ ਕਹਿ ਦਿੰਦੀ, ਪ੍ਰੀਤ ਤੈਨੂੰ ਨਹੀਂ ਪਤਾ ਹੈਗਾ, ਇਸ ਸਮਾਜ ਦੇ ਵਿੱਚ ਵਿਚਰਨ ਲਈ ਸਾਨੂੰ ਸਾਰੇ ਤਰ੍ਹਾਂ ਦੇ ਲੋਕਾਂ ਨਾਲ ਰਾਬਤਾ ਰੱਖਣਾ ਪੈਂਦਾ, ਵੀ ਤੈਨੂੰ ਕੀ ਕਹਿੰਦੇ ਆ ਉਹ? ਕਹਿੰਦੀ ਵੀ ਉਹਨਾਂ ਦੀਆਂ ਆਦਤਾਂ ਸਹੀ ਨਹੀਂ ਲੱਗਦੀਆਂ, ਵੀ ਉਹ ਸਾਰਾ ਦਿਨ ਹਨਾ ਕਦੇ ਕੰਟੀਨ ਚਲੇ ਗਏ, ਕਦੇ ਗਾਰਡਨ 'ਚ ਬੈਠੇ ਰਹੇ, ਵੀ ਤੂੰ ਕਦੇ ਵੇਖਿਆ ਉਹਨਾਂ ਨੂੰ ਕਲਾਸ ਲਾਉਂਦੇ? ਵੀ ਆਪਾਂ ਵਧੀਆ ਪੜ੍ਹਦੀਆਂ, ਤੇਰਾ ਧਿਆਨ ਪੜ੍ਹਾਈ ਤੋਂ ਨਾ ਭਟਕ ਜੂਗਾ। ਤਾਂ ਉਹਨੂੰ ਕਹਿੰਦੀ ਹੈ ਕਿ ਨਹੀਂ ਪ੍ਰੀਤ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਗਾ, ਵੀ ਉਹ ਹਜੇ ਨਵੇਂ ਨਵੇਂ ਆਏ ਆ ਕਾਲਜ ਦੇ ਵਿੱਚ, ਉਹਨਾਂ ਨੂੰ ਹਜੇ ਚਾਰ ਦਿਨ ਆਏ ਆ, ਵੀ ਕਾਲਜ ਨੂੰ ਇੰਜੋਏ ਕਰੀਏ। ਉਹ ਕਹਿੰਦੀ ਵੀ ਜੇ ਨਵੇਂ ਨਵੇਂ ਆ ਕੇ ਆਦਤ ਪਾਉਣਗੇ ਪੜ੍ਹਨ ਦੀ ਫੇਰ ਹੀ ਪੜ੍ਹਨਗੇ ਨਾ। ਪਰ ਡੋਲੀ ਆ ਜਿਹੜੀ ਉਹਦੀ ਗੱਲ ਨਹੀਂ ਸੁਣਦੀ। ਡੋਲੀ ਰੋਜ਼ ਉਹਨਾਂ ਮੁੰਡਿਆਂ ਨਾਲ ਬਹਿੰਦੀ ਉੱਠਦੀ ਆ, ਕਦੇ ਕੰਟੀਨ ਚਲੀ ਗਈ, ਕਦੇ ਗਾਰਡਨ ਬਹਿ ਗਏ, ਗੱਪਾਂ ਮਾਰੇ, ਤੇ ਡੋਲੀ ਦਾ ਪੜ੍ਹਾਈ ਦੇ ਵਿੱਚ ਧਿਆਨ ਘੱਟ ਜਾਂਦਾ। ਜਿਹੜੇ ਉਹ ਮੁੰਡੇ ਸੀ ਉਹਨਾਂ ਦੇ ਵਿੱਚੋਂ ਇੱਕ ਨੇ ਡੋਲੀ ਨੂੰ ਕਿਹਾ ਕਿ ਜਿਹੜੀ ਤੇਰੀ ਸਹੇਲੀ ਆ ਪ੍ਰੀਤ, ਮੈਨੂੰ ਉਹ ਪਸੰਦ ਆ, ਮੇਰੀ ਉਹਦੇ ਨਾਲ ਗੱਲ ਕਰਵਾ ਦੇ। ਤਾਂ ਡੋਲੀ ਕਹਿੰਦੀ ਵੀ ਉਹ ਇਸ ਤਰ੍ਹਾਂ ਦੀ ਕੁੜੀ ਨਹੀਂ ਹੈਗੀ, ਗੱਲ ਗੁੱਲ ਨਹੀਂ ਉਹ ਕਰਦੀ ਹੈਗੀ, ਵੀ ਉਹਨੇ ਮੇਰੇ ਛਿੱਤਰ ਲਾਉਣੇ ਆ, ਵੀ ਉਹ ਤਾਂ ਮੈਨੂੰ ਪਹਿਲਾਂ ਹੀ ਟੋਕਦੀ ਰਹਿੰਦੀ ਆ ਤੁਹਾਡੇ ਕੋਲ ਬੈਠਣ ਨਾਲੋਂ।
ਜਦੋਂ ਉਹਨੇ ਇਹ ਗੱਲ ਕਹੀ ਤਾਂ ਉਹ ਕਹਿੰਦੇ ਵੀ ਉਹ ਕਿਉਂ ਟੋਕਦੀ ਆ? ਤਾਂ ਉਹ ਦੱਸਣ ਲੱਗ ਗਈ ਉਹਨਾਂ ਨੂੰ, ਕਹਿੰਦੀ ਵੀ ਉਹਨਾਂ ਨੂੰ ਪਸੰਦ ਨਹੀਂ, ਪ੍ਰੀਤ ਨੂੰ ਪਸੰਦ ਨਹੀਂ ਵੀ ਤੁਸੀਂ ਸਾਰਾ ਦਿਨ ਬੰਕ ਮਾਰਦੇ ਹੋ ਹਨਾ, ਕਦੇ ਤੁਸੀਂ ਕੰਟੀਨ ਚਲੇ ਗਏ, ਕਦੇ ਗਾਰਡਨ ਚਲੇ ਗਏ, ਕਦੇ ਤੁਸੀਂ ਮੂਵੀ ਦੇਖਣ ਚਲੇ ਗਏ, ਵੀ ਪ੍ਰੀਤ ਨੂੰ ਇਹ ਗੱਲਾਂ ਪਸੰਦ ਨਹੀਂ, ਇਸ ਕਰਕੇ ਉਹ ਮੈਨੂੰ ਟੋਕਦੀ ਰਹਿੰਦੀ ਆ। ਵੀ ਹਜੇ ਤੱਕ ਤਾਂ ਠੀਕ ਆ, ਉਹ ਮੈਨੂੰ ਟੋਕਦੀ ਆ, ਵੀ ਜੇ ਕਦੇ ਉਹਨੇ ਮੇਰੇ ਘਰੇ ਦੱਸਤਾ ਨਾ ਤਾਂ ਵੀ ਮੇਰੇ ਛਿੱਤਰ ਬਹੁਤ ਪੈਣਗੇ। ਤਾਂ ਉਹ ਮੁੰਡੇ ਕਹਿੰਦੇ ਕਿ ਅੱਛਾ? ਉਹ ਕਹਿੰਦੀ ਹਾਂ। ਉਹ ਕਹਿੰਦੇ ਚੱਲ ਅਸੀਂ ਕਰਾਂਗੇ ਉਹਨੂੰ ਠੀਕ। ਜਦੋਂ ਉਹ ਐਂ ਕਹਿੰਦੇ ਆ ਤਾਂ ਡੋਲੀ ਕਹਿੰਦੀ ਕੀ ਮਤਲਬ ਤੁਹਾਡਾ? ਕਹਿੰਦੇ ਨਹੀਂ ਮਤਲਬ ਤਾਂ ਕੋਈ ਨਹੀਂ, ਵੀ ਜੇ ਉਹ ਤੈਨੂੰ ਕਹਿੰਦੀ ਆ ਵੀ ਅਸੀਂ ਪੜ੍ਹਦੇ ਨਹੀਂ ਤਾਂ ਅਸੀਂ ਉਹਨੂੰ ਪੜ੍ਹ ਕੇ ਵਿਖਾਵਾਂਗੇ। ਚਲੋ ਉਹ ਡੋਲੀ ਦੇ ਦੱਸਣ ਤੇ ਉਹ ਮੁੰਡੇ ਆ ਤਿੰਨ ਚਾਰ ਕੁ ਦਿਨ ਕਲਾਸਾਂ ਲਾਉਂਦੇ ਆ ਤੇ ਵਧੀਆ ਪੜ੍ਹਨ, ਮਤਲਬ ਐਂ ਸ਼ੋਅ ਕਰਦੇ ਆ ਵੀ ਅਸੀਂ ਪੜ੍ਹਦੇ ਆ। ਤੇ ਡੋਲੀ ਨੂੰ ਵੀ ਇਹ ਹੁੰਦਾ ਵੀ ਪ੍ਰੀਤ ਗਲਤ ਸੀ, ਵੀ ਐਂ ਨਹੀਂ ਹੈਗੇ ਇਹ ਮੁੰਡੇ, ਵਧੀਆ ਨੇਗੇ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ, ਡੋਲੀ ਵੀ ਪ੍ਰੀਤ ਦੇ ਨਾਲ ਕਲਾਸਾਂ ਲਾਉਂਦੀ ਆ, ਪਰ ਕਦੇ-ਕਦੇ ਫਿਰ ਉਹ ਮੁੰਡਿਆਂ ਨਾਲ ਹਨਾ, ਕਦੇ ਕੰਟੀਨ ਚਲੀ ਗਈ, ਕਦੇ ਗਾਰਡਨ ਬੈਠੀ, ਇਸੇ ਤਰ੍ਹਾਂ ਘੁੰਮਦੀ ਫਿਰਦੀ ਰਹਿੰਦੀ। ਤੇ ਇੱਕ ਦਿਨ ਡੋਲੀ ਨੇ ਪ੍ਰੀਤ ਨੂੰ ਕਿਹਾ ਕਿ ਪ੍ਰੀਤ, ਜਿਹੜੇ ਗਰੁੱਪ ਦੇ ਵਿੱਚ ਮੈਂ ਬੈਠਦੀ ਆ ਹਨਾ, ਉਹਨਾਂ ਦੇ ਵਿੱਚੋਂ ਜਿਹੜਾ ਜੱਗੀ ਹੈਗਾ ਉਹ ਤੈਨੂੰ ਪਸੰਦ ਕਰਦਾ। ਜਦੋਂ ਪ੍ਰੀਤ ਨੇ ਇਹ ਗੱਲ ਸੁਣੀ ਤਾਂ ਪ੍ਰੀਤ ਕਹਿੰਦੀ ਡੋਲੀ ਅੱਜ ਤਾਂ ਤੂੰ ਮੇਰੇ ਕੋਲ ਇਹ ਗੱਲ ਕਰਤੀ, ਵੀ ਮੇਰੇ ਕੋਲ ਇਹੋ ਜਿਹੀ ਗੱਲ ਨਾ ਕਦੇ ਵੀ ਕਰੀਂ, ਵੀ ਤੂੰ ਇਹ ਦੇਖ ਲੈ ਆਪਣੀ ਇੰਨੇ ਸਾਲਾਂ ਦੀ ਦੋਸਤੀ ਟੁੱਟ ਜੂ, ਵੀ ਮੈਨੂੰ ਤੇਰਾ ਉਹਨਾਂ ਦੇ ਵਿੱਚ ਬੈਠਣਾ ਵੈਸੇ ਹੀ ਪਸੰਦ ਨਹੀਂ ਹੈਗਾ। ਇਸ ਗੱਲ ਤੋਂ ਦੋਨਾਂ ਸਹੇਲੀਆਂ ਦੀ ਲੜਾਈ ਹੋ ਜਾਂਦੀ ਆ ਤੇ ਡੋਲੀ ਕਹਿੰਦੀ ਵੀ ਤੂੰ ਸਾਰਾ ਦਿਨ ਮੇਰੇ ਤੇ ਨਾ ਆਪਦੀ ਸਰਪੰਚੀ ਨਾ ਘੋਟਿਆ ਕਰ, ਵੀ ਮੈਂ ਆਪਣੇ ਹਿਸਾਬ ਨਾਲ ਜਿਊਂਗੀ ਜ਼ਿੰਦਗੀ, ਤੈਨੂੰ ਮੈਂ ਕਦੇ ਨਹੀਂ ਟੋਕਿਆ ਤੂੰ ਕਿਹਦੇ ਨਾਲ ਰਹਿਣੀ ਆ, ਕਿਹਦੇ ਨਾਲ ਜਾਨੀ ਆਉਣੀ ਆ, ਵੀ ਤੂੰ ਮੈਨੂੰ ਟੋਕਿਆ ਨਾ ਕਰ। ਚਲੋ ਪ੍ਰੀਤ ਕਹਿੰਦੀ ਵੀ ਤੂੰ ਅੱਜ ਫੈਸਲਾ ਕਰ ਲੈ ਵੀ ਤੂੰ ਉਹਨਾਂ ਨਾਲ ਰਹਿਣਾ ਕਿ ਮੇਰੇ ਨਾਲ ਰਹਿਣਾ। ਤਾਂ ਡੋਲੀ ਕਹਿੰਦੀ ਵੀ ਮੈਂ ਨਹੀਂ ਤੇਰੇ ਨਾਲ ਰਹਿੰਦੀ, ਮੈਨੂੰ ਤਾਂ ਉਹੀ ਠੀਕ ਆ, ਵੀ ਜਦੋਂ ਮੈਨੂੰ ਉਹ ਕੁਛ ਕਹਿੰਦੇ ਨਹੀਂ ਹੈਗੇ। ਉਹਨਾਂ ਦਾ ਚਾਰ ਪੰਜ ਮੁੰਡਿਆਂ ਦਾ ਤੇ ਦੋ ਤਿੰਨ ਕੁੜੀਆਂ ਦਾ ਗਰੁੱਪ ਹੁੰਦਾ। ਚਲੋ ਡੋਲੀ ਆ ਜਿਹੜੀ ਉਹ ਪ੍ਰੀਤ ਨਾਲ ਗੁੱਸੇ ਹੋ ਜਾਂਦੀ ਆ। ਜਦੋਂ ਉਹ ਘਰ ਆਉਂਦੀਆਂ ਨੇ ਉਦੋਂ ਉਹ ਇਕੱਠੀਆਂ ਆਉਂਦੀਆਂ ਨੇ, ਪਰ ਕਾਲਜ ਜਾ ਕੇ ਫਿਰ ਉਹ ਅਲੱਗ ਹੋ ਜਾਂਦੀਆਂ ਨੇ। ਤੇ ਹੌਲੀ ਹੌਲੀ ਨਾ ਜਿਹੜੀ ਡੋਲੀ ਆ ਉਹ ਆਪਣੇ ਦਿਮਾਗ ਦੇ ਵਿੱਚ ਇਹ ਸੋਚਦੀ ਆ ਵੀ ਅੱਜ ਨਹੀਂ ਤਾਂ ਕੱਲ੍ਹ ਮੇਰੇ ਘਰੇ ਪਤਾ ਲੱਗੂਗਾ ਹਨਾ, ਵੀ ਮੈਂ ਪ੍ਰੀਤ ਨਾਲ ਨਹੀਂ ਰਹਿੰਦੀ ਕਾਲਜ ਦੇ ਵਿੱਚ, ਵੀ ਇਸ ਤੋਂ ਪਹਿਲਾਂ ਕਿ ਪ੍ਰੀਤ ਮੇਰੇ ਘਰੇ ਦੱਸੇ ਵੀ ਮੈਂ ਇਹਨੂੰ ਕਿਸੇ ਜਾਲ 'ਚ ਫਸਾਵਾਂ। ਤੇ ਚੱਲ ਉਹ ਇੱਕ ਦਿਨ ਕਾਲਜ 'ਚ ਪ੍ਰੀਤ ਕੋਲ ਆਉਂਦੀ ਹੈ ਤੇ ਪ੍ਰੀਤ ਨੂੰ ਕਹਿੰਦੀ ਪ੍ਰੀਤ ਸੌਰੀ ਵੀ ਮੈਂ ਤੇਰੀ ਨਾ ਗੱਲ ਨਹੀਂ ਮੰਨੀ, ਮੇਰਾ ਪੜ੍ਹਾਈ ਦਾ ਕਾਫੀ ਨੁਕਸਾਨ ਹੋ ਗਿਆ। ਐਂ ਕਰ ਯਾਰ, ਜਿਹੜੀਆਂ ਮੇਰੀਆਂ ਪਿਛਲੀਆਂ ਅਸਾਈਨਮੈਂਟਾਂ ਨਹੀਂ ਤਿਆਰ ਹੋਈਆਂ ਤੇ ਉਹ ਤੂੰ ਮੈਨੂੰ ਦੇ ਦੇ। ਉਹ ਕਹਿੰਦੀ ਵੀ ਉਹ ਤਾਂ ਮੇਰੇ ਕੋਲ ਘਰੇ ਪਈਆਂ ਨੇਗੀਆਂ। ਕਹਿੰਦੀ ਚੱਲ ਐਂ ਕਰ ਤੂੰ ਮੈਨੂੰ WhatsApp ਕਰਦੀ ਉਹ। ਉਹ ਕਹਿੰਦੀ ਤੈਨੂੰ ਚੰਗੀ ਤਰ੍ਹਾਂ ਪਤਾ ਵੀ ਮੇਰੇ ਕੋਲ ਫੋਨ ਹੈ ਨਹੀਂਗਾ, ਮੈਂ WhatsApp ਕਾਹਦੇ ਤੇ ਕਰੂੰ? ਉਹ ਕਹਿੰਦੀ ਤੇਰੇ ਭਰਾ ਕੋਲ ਤਾਂ ਫੋਨ ਹੈਗਾ ਨਾ, ਤੂੰ ਉਹਦੇ ਤੋਂ ਕਰਦੀ ਤੇ ਮੇਰਾ ਨੰਬਰ ਤੂੰ ਲੈ ਜਾ। ਉਹ ਕਹਿੰਦੀ ਵੀ ਤੇਰਾ ਨੰਬਰ ਮਤਲਬ ਤੂੰ ਫੋਨ ਕਦੋਂ ਲੈ ਲਿਆ? ਡੋਲੀ ਕਹਿੰਦੀ ਵੀ ਮੈਂ ਹੁਣ ਲੈ ਲਿਆ ਫੋਨ, ਵੀ ਮੇਰੇ ਵੀਰੇ ਨੇ ਕਹਿਤਾ ਵੀ ਤੈਨੂੰ ਫੋਨ ਲੈਣਾ ਚਾਹੀਦਾ, ਵੀ ਕਈ ਵਾਰੀ ਲੇਟ ਫੇਟ ਹੋ ਜੇ ਤੂੰ ਫੋਨ ਤਾਂ ਕਰ ਸਕਦੀ ਆ। ਤਾਂ ਪ੍ਰੀਤ ਕਹਿੰਦੀ ਡੋਲੀ ਹਜੇ ਤੂੰ ਫੋਨ ਨਹੀਂ ਲੈਣਾ ਸੀ, ਵੀ ਜੇ ਤੂੰ ਫੋਨ 'ਚ ਉਲਝ ਗਈ ਨਾ ਤੇਰੇ ਤੋਂ ਪੜ੍ਹਿਆ ਨਹੀਂ ਜਾਣਾ, ਵੀ ਫੋਨ ਤਾਂ ਮੈਨੂੰ ਵੀ ਘਰ ਦੇ ਲੈ ਕੇ ਦਿੰਦੇ ਆ ਪਰ ਮੈਂ ਲਿਆ ਨਹੀਂ। ਕਹਿੰਦੀ ਅੜੀਏ ਫੋਨ ਬਿਨਾਂ ਸਰਦਾ ਨਹੀਂ ਸੀ, ਵੈਸੇ ਮੈਂ ਫੋਨ ਇੰਨਾ ਯੂਜ਼ ਨਹੀਂ ਕਰਦੀ।
ਤੇ ਉਹ ਚੱਲ ਡੋਲੀ ਪ੍ਰੀਤ ਨੂੰ ਆਪਣਾ ਨੰਬਰ ਦੇ ਦਿੰਦੀ ਆ ਤੇ ਪ੍ਰੀਤ ਨਾ ਘਰੇ ਜਾ ਕੇ ਜਿੰਨੀਆਂ ਵੀ ਅਸਾਈਨਮੈਂਟਾਂ ਹੁੰਦੀਆਂ, ਉਹਨਾਂ ਦਾ ਪੀ ਡੀ ਐਫ ਬਣਾ ਕੇ ਆਪਦੇ ਭਰਾ ਦੇ ਨੰਬਰ ਤੋਂ ਡੋਲੀ ਨੂੰ ਸੈਂਡ ਕਰ ਦਿੰਦੀ ਆ। ਡੋਲੀ ਪ੍ਰੀਤ ਦੇ ਭਰਾ ਦਾ ਨੰਬਰ ਸੇਵ ਕਰ ਲੈਂਦੀ ਆ ਤੇ ਹੌਲੀ ਹੌਲੀ ਡੋਲੀ ਆ ਜਿਹੜੀ ਉਹ ਪ੍ਰੀਤ ਦੇ ਭਰਾ ਨੂੰ ਮੈਸੇਜ ਕਰਨ ਲੱਗ ਜਾਂਦੀ ਆ, ਹੈਲੋ ਹਾਈ ਪੁੱਛਦੀ ਆ, ਹਨਾ, ਗੱਲਬਾਤ ਕਰਦੀ ਆ। ਤੇ ਜਦੋਂ ਪ੍ਰੀਤ ਦਾ ਭਰਾ ਉਹਨੂੰ ਕਹਿੰਦਾ ਕਿ ਹਾਂ ਦੀਦੀ ਕਿਵੇਂ ਹੋ, ਤਾਂ ਉਹਨੂੰ ਕਹਿੰਦੀ ਆ ਵੀ ਤੂੰ ਮੈਨੂੰ ਦੀਦੀ ਨਾ ਕਿਹਾ ਕਰ। ਤੇ ਉਹ ਕਹਿੰਦਾ ਵੀ ਜਦੋਂ ਤੂੰ ਪ੍ਰੀਤ ਦੀ ਸਹੇਲੀ ਆ, ਹਨਾ, ਤੁਸੀਂ ਦੋਨਾਂ ਭੈਣਾਂ ਵਰਗੀਆਂ, ਵੀ ਪ੍ਰੀਤ ਮੇਰੀ ਭੈਣ ਆ ਤੇ ਮੈਂ ਤੈਨੂੰ ਭੈਣ ਹੀ ਕਹੂੰ। ਕਹਿੰਦੀ ਨਹੀਂ, ਤੂੰ ਮੈਨੂੰ ਭੈਣ ਨਾ ਕਿਹਾ ਕਰ, ਮੈਂ ਤੇਰੀ ਵਧੀਆ ਦੋਸਤ ਆ। ਚਲੋ ਉਹਨੇ ਸੋਚਿਆ ਹਨਾ ਵੀ ਇਹ ਬੁਰਾ ਮਨਾਉਂਦੀ ਆ, ਉਹ ਭੈਣ ਕਹਿਣੋਂ ਹਟ ਗਿਆ। ਉਹਨਾਂ ਦੀ ਹੈਲੋ ਹਾਈ ਹੁੰਦੀ ਰਹੀ ਤੇ ਹੌਲੀ ਹੌਲੀ ਉਹਨਾਂ ਦੀ ਨਾ ਗੱਲਬਾਤ ਵੱਧ ਗਈ। ਤੇ ਡੋਲੀ ਆ ਜਿਹੜੀ, ਉਹਨੂੰ ਇਹ ਸੀ ਕਿ ਇਸ ਤੋਂ ਪਹਿਲਾਂ ਕਿ ਪ੍ਰੀਤ ਮੇਰੇ ਬਾਰੇ ਆਪਣੇ ਘਰੇ ਕੋਈ ਗੱਲ ਕਰੇ ਜਾਂ ਮੇਰੇ ਘਰੇ ਕੋਈ ਗੱਲ ਕਰੇ, ਉਹਨੇ ਜਿਹੜਾ ਪ੍ਰੀਤ ਦਾ ਭਰਾ ਸੀ, ਡੋਲੀ ਨੇ ਉਹਦੇ ਕੰਨ ਭਰਨੇ ਸ਼ੁਰੂ ਕਰਤੇ। ਉਹ ਕਹਿੰਦੀ ਕਿ ਵੀ ਮੈਂ ਨਾ ਕਾਲਜ ਦੇ ਵਿੱਚ ਜਾਂਦੀ ਹਾਂ ਤਾਂ ਪ੍ਰੀਤ ਮੇਰੇ ਨਾਲ ਨਹੀਂ ਰਹਿੰਦੀ ਹੈਗੀ, ਇਹ ਜੇ ਕੰਟੀਨ ਜਾਂਦੀ ਆ ਤਾਂ ਵੀ ਇਹ ਹੋਰ ਮੁੰਡੇ ਕੁੜੀਆਂ ਨਾਲ ਜਾਂਦੀ ਆ, ਵੀ ਮੇਰੇ ਤੋਂ ਇਹ ਪਾਸਾ ਵੱਟਦੀ ਆ ਤੇ ਹੁਣ ਇਹ ਪੜ੍ਹਦੀ ਵੀ ਘੱਟ ਆ ਅੱਜ ਕੱਲ੍ਹ। ਤਾਂ ਪ੍ਰੀਤ ਦਾ ਭਰਾ ਜਿਹੜਾ ਉਹ ਡੋਲੀ ਦੀ ਗੱਲ ਸੁਣ ਕੇ ਉਹਦੇ ਪਿੱਛੇ ਲੱਗ ਜਾਂਦਾ, ਉਹ ਸੱਚਾਈ ਜਾਣਨ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਉਹ ਕਹਿੰਦਾ ਡੋਲੀ ਨੂੰ ਕਹਿੰਦਾ ਵੀ ਵੈਸੇ ਮੇਰੀ ਭੈਣ ਇੱਦਾਂ ਦੀ ਨਹੀਂ ਹੈਗੀ, ਮੇਰੀ ਭੈਣ ਤਾਂ ਘਰੇ ਵੀ ਸਾਰਾ ਦਿਨ ਪੜ੍ਹਦੀ ਰਹਿੰਦੀ ਆ, ਵੀ ਮੈਨੂੰ ਇਸ ਗੱਲ 'ਤੇ ਯਕੀਨ ਨਹੀਂ। ਉਹ ਕਹਿੰਦੀ ਚੱਲ ਫਿਰ ਮੈਂ ਤੈਨੂੰ ਯਕੀਨ ਦਿਵਾਊਂ। ਤੇ ਇੱਕ ਦਿਨ ਕੀ ਕਰਦੀ ਆ ਡੋਲੀ, ਪ੍ਰੀਤ ਨੂੰ ਕਹਿੰਦੀ ਪ੍ਰੀਤ ਮੈਂ ਤੇਰੇ ਨਾਲ ਨਾ ਬਹੁਤ ਜ਼ਰੂਰੀ ਗੱਲ ਕਰਨੀ ਆ ਤੇ ਯਾਰ ਇੱਕ ਨਾ ਮੁੰਡਾ ਮੈਨੂੰ ਤੰਗ ਕਰਦਾ ਤੇ ਤੂੰ ਉਹਦੇ ਨਾਲ ਗੱਲ ਕਰ, ਵੀ ਉਹ ਮੈਨੂੰ ਕਾਫੀ ਹਰਾਸ ਕਰਦਾ ਤੇ ਮੈਂ ਉਹਨੂੰ ਕਿੰਨਾ ਹੈ ਨਾ ਝਿੜਕ ਝਿੜਕ ਕੇ ਥੱਕ ਗਈ, ਵੀ ਜੇ ਆਪਾਂ ਜ਼ਿਆਦਾ ਰੁੱਖਾ ਬੋਲਾਂਗੇ ਤਾਂ ਕੋਈ ਹੋਰ ਨਾ ਉਹ ਮੇਰੀ ਬਦਨਾਮੀ ਕਰ ਦੇ, ਤੇ ਐਂ ਕਰੀਂ ਕੰਟੀਨ ਦੇ ਵਿੱਚ ਬੁਲਾ ਉਹਨੂੰ ਤੇ ਤੂੰ ਉਹਦੇ ਨਾਲ ਗੱਲ ਕਰ। ਪ੍ਰੀਤ ਕਹਿੰਦੀ ਵੀ ਡੋਲੀ ਮੈਂ ਤੈਨੂੰ ਰੋਕਦੀ ਰਹੀ ਹਾਂ ਵੀ ਆਹ ਮੁੰਡਿਆਂ ਮੁੰਡਿਆਂ ਦੇ ਚੱਕਰਾਂ ਤੋਂ ਦੂਰ ਰਹਿ, ਪਰ ਤੂੰ ਹਟਦੀ ਨਹੀਂ ਹੈਗੀ। ਉਹ ਕਹਿੰਦੀ ਵੀ ਤੂੰ ਮੇਰੀ ਵੱਡੀ ਭੈਣ ਨਹੀਂ ਹੈਗੀ, ਚੱਲ ਤੂੰ ਉਸ ਮੁੰਡੇ ਨਾਲ ਗੱਲ ਕਰ। ਉਹ ਕਹਿੰਦੀ ਵੀ ਚੱਲ ਮੈਂ ਗੱਲ ਕਰੂੰਗੀ। ਚਲੋ ਉਹ ਮੁੰਡਾ ਨਾ ਉਹਨਾਂ ਦੀ ਕਲਾਸ ਦਾ ਹੀ ਹੁੰਦਾ ਤੇ ਪ੍ਰੀਤ ਉਹ ਮੁੰਡੇ ਨੂੰ ਕਹਿੰਦੀ ਆ ਕਿ ਮੈਂ ਨਾ ਤੈਨੂੰ ਕੰਟੀਨ ਦੇ ਵਿੱਚ ਮਿਲਣਾ, ਵੀ ਜਿਹੜਾ ਆਪਣਾ ਪੀਰੀਅਡ ਖਾਲੀ ਹੋਇਆ ਤੂੰ ਕੰਟੀਨ 'ਚ ਆ ਜੀਂ। ਚਲੋ ਉਹ ਮੁੰਡਾ ਵੀ ਸੋਚਦਾ ਵੀ ਪ੍ਰੀਤ ਨੇ ਕਦੇ ਮੈਨੂੰ ਅੱਗੇ ਤਾਂ ਇੰਨਾ ਬੁਲਾਇਆ ਨਹੀਂ, ਵੀ ਇਹਨੇ ਕੀ ਗੱਲ ਕਰਨੀ ਆ। ਚਲੋ ਉਹ ਮੁੰਡਾ ਨਾ ਜਿਹੜਾ ਕੰਟੀਨ ਦੇ ਵਿੱਚ ਚਲਿਆ ਜਾਂਦਾ, ਪ੍ਰੀਤ ਉਹਦੇ ਕੋਲ ਜਾ ਕੇ ਕੁਰਸੀ 'ਤੇ ਬਹਿ ਜਾਂਦੀ ਆ। ਚਲੋ ਪ੍ਰੀਤ ਚਾਹ ਮੰਗਾ ਲੈਂਦੀ ਆ, ਹਨਾ, ਕਿਉਂਕਿ ਹੁਣ ਗੱਲ ਕਰਨੀ ਸੀਗੀ, ਕਿਸੇ ਬਹਾਨੇ ਤਾਂ ਗੱਲ ਹੋਣੀ ਸੀ। ਚਾਹ ਮੰਗਾ ਕੇ ਚਲੋ ਨਾ ਗੱਲਬਾਤ ਆ ਜਿਹੜੀ ਮਤਲਬ ਉਹ ਹਜੇ ਸ਼ੁਰੂ ਹੀ ਕਰਦੀ ਹੁੰਦੀ ਆ ਤੇ ਡੋਲੀ ਆ ਜਿਹੜੀ ਉਹਨਾਂ ਦੋਨਾਂ ਦੀਆਂ ਫੋਟੋਆਂ ਕਰ ਲੈਂਦੀ ਆ ਦੂਰੋਂ। ਫੋਟੋਆਂ ਕਰਕੇ ਤੇ ਜਦੋਂ ਹਜੇ ਪ੍ਰੀਤ ਗੱਲ ਕਰਨੀ ਸ਼ੁਰੂ ਹੀ ਕਰਦੀ ਹੁੰਦੀ ਆ ਤਾਂ ਡੋਲੀ ਭੱਜੀ ਆਉਂਦੀ ਆ ਤੇ ਉਹਨੂੰ ਕਹਿੰਦੀ ਪ੍ਰੀਤ ਪ੍ਰੀਤ ਤੇਰੇ ਨਾ ਭਰਾ ਦਾ ਫੋਨ ਆਇਆ ਗਾ ਤੇ ਉਹਦੇ ਸੱਟ ਲੱਗ ਗਈ, ਆ ਜਾ ਘਰੇ ਜਾਣਾ ਛੇਤੀ। ਉਹ ਕਹਿੰਦੀ ਕਿ ਵੀ ਮੇਰਾ ਭਰਾ ਤਾਂ ਅੱਜ ਘਰੇ ਹੀ ਸੀ, ਉਹਦੇ ਸੱਟ ਕਿਵੇਂ ਲੱਗ ਗਈ? ਕਹਿੰਦੀ ਮੈਨੂੰ ਨਹੀਂ ਪਤਾ ਗਾ ਵੀ ਉਹਦੇ ਸੱਟ ਲੱਗੀ ਆ, ਉਹਦਾ ਫੋਨ ਆਇਆ, ਅੱਜ ਘਰੇ ਚੱਲੀਏ। ਉਹ ਕਹਿੰਦੀ ਵੀ ਮੈਨੂੰ ਇਹਦੇ ਨਾਲ ਤਾਂ ਗੱਲ ਕਰ ਲੈਣ ਦੇ। ਕਹਿੰਦੀ ਇਹਦੇ ਨਾਲ ਤੂੰ ਫੇਰ ਸਹੀ ਕਦੇ ਗੱਲ ਕਰੀਂ। ਚਲੋ ਉਹ ਪ੍ਰੀਤ ਨੂੰ ਉੱਥੋਂ ਭੇਜ ਦਿੰਦੀ ਆ, ਪ੍ਰੀਤ ਨੂੰ ਕਹਿੰਦੀ ਆ ਵੀ ਤੂੰ ਬੈਗ ਚੱਕ ਲਿਆ। ਤੇ ਉਸ ਤੋਂ ਬਾਅਦ ਡੋਲੀ ਆ ਜਿਹੜੀ ਉਸ ਮੁੰਡੇ ਨੂੰ ਕਹਿੰਦੀ ਕਹਿੰਦੀ ਜੇ ਅੱਜ ਤੋਂ ਬਾਅਦ ਤੂੰ ਮੈਨੂੰ ਪ੍ਰੀਤ ਦੇ ਨੇੜੇ ਤੇੜੇ ਵੀ ਦਿਸ ਗਿਆ ਨਾ, ਤੇ ਫੋਟੋ ਦਿਖਾ ਦਿੰਦੀ ਆ, ਕਹਿੰਦੀ ਆਹ ਸੀ ਤੁਹਾਡੀ ਦੋਨਾਂ ਦੀ ਫੋਟੋ ਤੇ ਨੈੱਟ ਤੇ ਪਾ ਦੂੰ, ਬਦਨਾਮ ਕਰ ਦੂੰ, ਤੂੰ ਪ੍ਰੀਤ ਦੇ ਨੇੜੇ ਨਹੀਂ ਦਿਸਣਾ ਚਾਹੀਦਾ। ਕਿਉਂਕਿ ਉਹ ਮੁੰਡਾ ਬਹੁਤ ਸ਼ਰੀਫ ਸੀ, ਉਹਨੇ ਕਦੇ ਵੀ ਡੋਲੀ ਨੂੰ ਹਰਾਸ਼ ਨਹੀਂ ਕੀਤਾ ਸੀ। ਉਹਨੇ ਉਹਦਾ ਮਕਸਦ ਸਿਰਫ ਪ੍ਰੀਤ ਨੂੰ ਮਤਲਬ ਉਹ ਕਰਨਾ ਸੀ, ਬਦਨਾਮ ਕਰਨਾ ਸੀ। ਉਹ ਮੁੰਡਾ ਸੋਚਦਾ ਵੀ ਮੈਂ ਤਾਂ ਕੋਈ ਗੱਲ ਹੀ ਨਹੀਂ ਕਰਨੀ ਸੀ, ਬੁਲਾਇਆ ਤਾਂ ਮੈਨੂੰ ਪ੍ਰੀਤ ਨੇ ਸੀ। ਫਿਰ ਉਹ ਸੋਚਦਾ ਹਨਾ ਵੀ ਇਹਦਾ ਕੀ ਪਤਾ, ਕਿਉਂਕਿ ਡੋਲੀ ਦੇ ਸੁਭਾਅ ਦਾ ਉਹਨੂੰ ਪਤਾ ਸੀ ਵੀ ਸੱਚੀ ਮੈਨੂੰ ਬਦਨਾਮ ਕਰਦੇ। ਚਲੋ ਉਸ ਤੋਂ ਬਾਅਦ ਉਹ ਮੁੰਡਾ ਉੱਧਰ ਚਲਿਆ ਜਾਂਦਾ ਆਪਦੀ ਕਲਾਸ 'ਚ, ਪ੍ਰੀਤ ਆ ਜਿਹੜੀ ਉਹ ਡੋਲੀ ਨੂੰ ਲੈ ਕੇ ਘਰ ਆ ਜਾਂਦੀ ਆ। ਜਦੋਂ ਘਰ ਆਉਂਦੀ ਆ ਤੇ ਉਹ ਵੇਖਦੀ ਉਹਦਾ ਭਰਾ ਤਾਂ ਘਰੇ ਬੈਠਾ ਪੜ੍ਹ ਰਿਹਾ ਹੁੰਦਾ, ਤੇ ਉਹ ਆਪਣੇ ਭਰਾ ਨੂੰ ਕਹਿੰਦੀ ਆ ਕਿ ਵੀਰੇ ਤੇਰੇ ਸੱਟ ਨਹੀਂ ਵੱਜੀ ਸੀ? ਉਹ ਕਹਿੰਦਾ ਤੈਨੂੰ ਕੌਣ ਕਹਿੰਦਾ? ਕਹਿੰਦੀ ਮੈਨੂੰ ਡੋਲੀ ਨੇ ਕਿਹਾ। ਕਹਿੰਦਾ ਨਾ, ਮੇਰੀ ਤਾਂ ਗੱਲ ਹੀ ਨਹੀਂ ਹੋਈ ਡੋਲੀ ਨਾਲ। ਤਾਂ ਉਹ ਕਹਿੰਦੀ ਲੈ ਦੇਖ ਲੈ ਵੀ ਮੈਨੂੰ ਮਜ਼ਾਕ ਕਰਦੀ ਸੀਗੀ, ਵੀ ਇਹੋ ਜਿਹਾ ਵੀ ਮਜ਼ਾਕ ਕੋਈ ਕਰਦਾ ਹੁੰਦਾ। ਤੇ ਉਹ ਆਪਣੇ ਭਰਾ ਦੇ ਫੋਨ ਤੋਂ ਫੋਨ ਲਾ ਕੇ ਡੋਲੀ ਨੂੰ ਕਹਿੰਦੀ ਵੀ ਡੋਲੀ ਤੇਰੀ ਚੰਗੀ ਗੱਲ ਹੈ ਇਹ, ਵੀ ਤੂੰ ਮੈਨੂੰ ਇੰਨਾ ਵੱਡਾ ਝੂਠ ਬੋਲਿਆ ਮੇਰੇ ਭਰਾ ਬਾਰੇ, ਮੇਰਾ ਭਰਾ ਤਾਂ ਠੀਕ ਆ। ਤਾਂ ਡੋਲੀ ਕਹਿੰਦੀ ਹੈ ਕਿ ਸੌਰੀ ਯਾਰ, ਮੈਂ ਤਾਂ ਤੈਨੂੰ ਮਜ਼ਾਕ ਕਰਦੀ ਸੀਗੀ, ਵੀ ਮੈਨੂੰ ਤਾਂ ਕੋਈ ਫੋਨ ਨਹੀਂ ਆਇਆ ਤੇਰੇ ਭਰਾ ਦਾ। ਤੇ ਪ੍ਰੀਤ ਉਹਨੂੰ ਵਾਹਵਾ ਗੁੱਸੇ ਹੁੰਦੀ ਆ ਤੇ ਕਹਿੰਦੀ ਵੀ ਤੂੰ ਇੱਕ ਨਿੱਕੀ ਜਿਹੀ ਗੱਲ ਕਰਕੇ ਹਨਾ, ਵੀ ਪਹਿਲਾਂ ਤਾਂ ਤੂੰ ਮੈਨੂੰ ਗੱਲ ਕਰਨ ਨੂੰ ਭੇਜਿਆ ਉਹ ਮੁੰਡੇ ਕੋਲ, ਵੀ ਫਿਰ ਤੂੰ ਉੱਥੋਂ ਮੈਨੂੰ ਉਠਾ ਕੇ ਮੈਨੂੰ ਐਡਾ ਵੱਡਾ ਝੂਠ ਬੋਲਿਆ। ਪਰ ਪ੍ਰੀਤ ਆ ਜਿਹੜੀ ਉਹ ਭੋਲੀ ਹੁੰਦੀ ਆ ਤੇ ਉਹ ਨਾ ਕੋਈ ਗੱਲ ਨਹੀਂ ਸਮਝ ਸਕਦੀ। ਚਲੋ ਉਸ ਤੋਂ ਬਾਅਦ ਇਸੇ ਤਰ੍ਹਾਂ ਦਿਨ ਲੰਘਦੇ ਆ। ਤਿੰਨ ਚਾਰ ਦਿਨਾਂ ਬਾਅਦ ਪ੍ਰੀਤ ਦਾ ਭਰਾ ਜਦੋਂ ਪ੍ਰੀਤ ਕਾਲਜ ਤੋਂ ਆਉਂਦੀ ਆ ਤੇ ਉਹਨੂੰ ਕਹਿੰਦਾ ਕਿ ਪ੍ਰੀਤ ਤੂੰ ਅੱਜ ਤੋਂ ਬਾਅਦ ਕਾਲਜ ਨਹੀਂ ਜਾਵੇਂਗੀ। ਉਹ ਕਹਿੰਦੀ ਵੀ ਕਿਉਂ ਵੀਰੇ, ਮੈਂ ਕਾਲਜ ਕਿਉਂ ਨਹੀਂ ਜਾਊਂ? ਜੇ ਮੈਂ ਕਾਲਜ ਨਹੀਂ ਜਾਊਂਗੀ ਤਾਂ ਪੜੂੰਗੀ ਕਿਵੇਂ? ਉਹ ਕਹਿੰਦਾ ਬਸ ਮੈਂ ਤੈਨੂੰ ਕਹਿ ਤਾ। ਉਹ ਕਹਿੰਦੀ ਵੀ ਨਹੀਂ, ਮੈਨੂੰ ਕਾਰਨ ਦੱਸੋ। ਕਹਿੰਦਾ ਮੈਂ ਤੈਨੂੰ ਕਹਿ ਤਾ ਵੀ ਤੂੰ ਕਾਲਜ ਨਹੀਂ ਜਾਏਂਗੀ। ਚਲ ਪ੍ਰੀਤ ਆ ਨਾ ਰੋਣ ਲੱਗ ਜਾਂਦੀ ਆ। ਸ਼ਾਮ ਨੂੰ ਉਹਦੇ ਪਾਪਾ ਡਿਊਟੀ ਤੋਂ ਆਉਂਦੇ ਆ ਤੇ ਉਹ ਆਪਣੇ ਪਾਪਾ ਕੋਲ ਗੱਲ ਕਰਦੀ ਆ ਤੇ ਉਹਦੀ ਮੰਮੀ ਨੂੰ ਤੇ ਪਾਪਾ ਨੂੰ ਬਿਠਾ ਕੇ ਉਹ ਕਹਿੰਦੀ ਆ ਵੀ ਮੈਨੂੰ ਵੀਰਾ ਕਹਿੰਦਾ ਵੀ ਕਾਲਜ ਨਹੀਂ ਜਾਣਾ। ਉਹ ਕਹਿੰਦਾ ਕਿ ਨਹੀਂ ਜਾਣਾ ਤਾਂ ਨਹੀਂ ਜਾਣਾ। ਉਹਦੇ ਮੰਮੀ ਪਾਪਾ ਕਹਿੰਦੇ ਵੀ ਕਿਉਂ ਨਹੀਂ ਜਾਣਾ, ਕੁੜੀ ਦੀ ਪੜ੍ਹਾਈ ਨਹੀਂ ਖਰਾਬ ਹੋਊ, ਕਾਰਨ ਦੱਸ। ਤੇ ਚਲੋ ਪ੍ਰੀਤ ਦਾ ਭਰਾ ਹਨਾ ਆਪਣੇ ਮੰਮੀ ਪਾਪਾ ਨੂੰ ਪ੍ਰੀਤ ਦੀ ਫੋਟੋ ਦਿਖਾ ਦਿੰਦਾ ਵੀ ਇਹ ਕਾਲਜ ਜਾਂਦੀ ਪੜ੍ਹਨ ਜਾਂਦੀ ਆ ਕਿ ਇਹ ਮੁੰਡਿਆਂ ਨਾਲ ਗੱਪਾਂ ਛੱਪਾਂ ਮਾਰਨ ਜਾਂਦੀ ਆ, ਆਹ ਦੇਖੋ ਕੰਟੀਨ 'ਚ ਬੈਠੀ ਮੁੰਡਿਆਂ ਨਾਲ ਚਾਹਾਂ ਪੀਂਦੀ ਆ, ਡੋਲੀ ਨਾਲ ਕਿਉਂ ਨਹੀਂ ਰਹਿੰਦੀ ਇਹ? ਤਾਂ ਪ੍ਰੀਤ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਡੋਲੀ ਨੇ ਇਹ ਸਾਜ਼ਿਸ਼ ਰਚੀ ਸੀ ਹਨਾ, ਵੀ ਪਹਿਲਾਂ ਮੈਨੂੰ ਉਸ ਮੁੰਡੇ ਕੋਲ ਬਿਠਾਇਆ, ਫਿਰ ਫੋਟੋ ਖਿੱਚ ਲਈ ਤੇ ਫਿਰ ਮੈਨੂੰ ਉਹ ਕੀਤਾ। ਉਹ ਕਹਿਣ ਦੀ ਕੋਸ਼ਿਸ਼ ਕਰਦੀ ਆ ਆਪਣੇ ਮੰਮੀ ਪਾਪਾ ਨੂੰ ਵੀ ਕਹਿੰਦੀ ਆ ਕਿ ਮੰਮੀ ਪਾਪਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵੀ ਮੈਨੂੰ ਡੋਲੀ ਨੇ ਹੀ ਕਿਹਾ ਸੀ ਕਿ ਉਹ ਮੁੰਡੇ ਨਾਲ ਗੱਲ ਕਰ, ਵੀ ਉਹ ਮੁੰਡਾ ਉਹਨੂੰ ਹਰਾਸ਼ ਕਰਦਾ ਸੀ। ਤਾਂ ਉਹਦੇ ਮੰਮੀ ਪਾਪਾ ਤਾਂ ਯਕੀਨ ਕਰ ਲੈਂਦੇ ਆ ਕਿਉਂਕਿ ਉਹ ਪ੍ਰੀਤ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ, ਪਰ ਪ੍ਰੀਤ ਦੇ ਭਰਾ ਦੇ ਦਿਮਾਗ ਦੇ ਵਿੱਚ ਡੋਲੀ ਨੇ ਬਹੁਤ ਗੱਲਾਂ ਭਰੀਆਂ ਹੋਈਆਂ ਸੀ। ਤੇ ਉਹ ਆਪਣੇ ਭਰਾ ਨੂੰ ਕਹਿੰਦੀ ਆ ਕਿ ਮੈਂ ਅੱਜ ਤੱਕ ਤੁਹਾਨੂੰ ਦੱਸਿਆ ਨਹੀਂ ਵੀ ਡੋਲੀ ਕਿੰਨੇ ਬੰਕ ਮਾਰਦੀ ਆ, ਕਿਵੇਂ ਕਾਲਜ ਦੇ ਵਿੱਚ ਰਹਿੰਦੀ ਆ, ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੀ ਆ। ਤਾਂ ਪ੍ਰੀਤ ਦਾ ਭਰਾ ਕਹਿੰਦਾ ਕਿ ਹੁਣ ਤੂੰ ਜਾਣ ਬੁੱਝ ਕੇ ਕਹਿਣੀ ਆ, ਜੇ ਡੋਲੀ ਦੀਆਂ ਆਦਤਾਂ ਮਾੜੀਆਂ ਸੀ ਫਿਰ ਤੂੰ ਡੋਲੀ ਦਾ ਖਹਿੜਾ ਕਿਉਂ ਨਹੀਂ ਛੱਡਿਆ? ਹੁਣ ਤੂੰ ਡਰਦੀ ਕਹਿਣੀ ਆ ਵੀ ਤੇਰਾ ਜਿਹੜਾ ਪਰਦਾ ਫਾਸ਼ ਕਰਤਾ ਡੋਲੀ ਨੇ, ਤੂੰ ਜਾਣ ਬੁੱਝ ਕੇ ਉਹਨੂੰ ਬਦਨਾਮ ਕਰਦੀ ਆ।
ਕਿਉਂਕਿ ਡੋਲੀ ਨੇ ਪ੍ਰੀਤ ਦੇ ਭਰਾ ਦੇ ਕੰਨ ਹੀ ਇਸ ਤਰ੍ਹਾਂ ਭਰੇ ਸੀਗੇ ਵੀ ਉਹ ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਪ੍ਰੀਤ ਕਹਿੰਦੀ ਵੀ ਚੱਲ ਠੀਕ ਆ, ਜੇ ਤੂੰ ਕਹਿਣਾ ਮੈਂ ਕਾਲਜ ਨਹੀਂ ਜਾਊਂਗੀ, ਪਰ ਜੇ ਮੈਂ ਤੈਨੂੰ ਗਲਤ ਸਾਬਤ ਕਰਤਾ। ਉਹ ਕਹਿੰਦਾ ਵੀ ਚੱਲ ਜਿੱਦੇ ਤੂੰ ਮੈਨੂੰ ਗਲਤ ਸਾਬਤ ਕਰਤਾ ਉਦੋਂ ਤੂੰ ਕਾਲਜ ਚਲੀ ਜਾਈਂ। ਪ੍ਰੀਤ ਦੇ ਮੰਮੀ ਪਾਪਾ ਕਹਿੰਦੇ ਪ੍ਰੀਤ ਤੂੰ ਕਮਲੀ ਹੋਈ ਆ, ਵੀ ਇਹ ਤਾਂ ਪਾਗਲ ਹੈਗਾ, ਇਹਦੇ ਕਰਕੇ ਤੂੰ ਕਾਲਜ ਕਿਉਂ ਛੱਡੇਂਗੀ? ਉਹ ਕਹਿੰਦੀ ਵੀ ਨਹੀਂ, ਹੁਣ ਮੈਂ ਕਾਲਜ ਨਹੀਂ ਜਾਊਂ। ਚਲੋ ਉਹ ਪੰਦਰਾਂ ਦਿਨ ਦੀ ਨਾ ਕਾਲਜ ਦੇ ਵਿੱਚੋਂ ਛੁੱਟੀ ਲੈ ਲੈਂਦੀ ਆ ਤੇ ਆਪਣੇ ਟੀਚਰ ਨਾਲ ਗੱਲ ਕਰ ਲੈਂਦੀ ਆ ਵੀ ਜੋ ਕੁਝ ਵੀ ਹਨਾ ਤੁਸੀਂ ਪੜ੍ਹਾਉਂਗੇ ਵੀ ਮੈਨੂੰ ਪਲੀਜ਼ ਉਹ ਔਨਲਾਈਨ ਪ੍ਰੋਵਾਈਡ ਕਰਾ ਦਿਓ, ਵੀ ਮੈਂ ਘਰੇ ਪੜ੍ਹਨਾ, ਮੇਰੀ ਸਿਹਤ ਨਹੀਂ ਠੀਕ। ਚਲੋ ਪੰਦਰਾਂ ਦਿਨ ਦੀ ਉਹਨੂੰ ਛੁੱਟੀ ਮਿਲ ਜਾਂਦੀ ਆ ਤੇ ਪ੍ਰੀਤ ਘਰੇ ਬਹਿ ਕੇ ਪੜ੍ਹਦੀ ਆ। ਪ੍ਰੀਤ ਦੇ ਮੰਮੀ ਪਾਪਾ ਆਪਦੇ ਪੁੱਤ ਨੂੰ ਸਮਝਾਉਂਦੇ ਆ ਕਿ ਤੂੰ ਕਿਉਂ ਹਨਾ ਕਿਸੇ ਦੇ ਪਿੱਛੇ ਲੱਗ ਕੇ ਕੁੜੀ ਨੂੰ ਬਦਨਾਮ ਕਰਦਾ ਆਪਣੀ ਨੂੰ। ਤੇ ਪ੍ਰੀਤ ਕਹਿੰਦੀ ਵੀ ਮੰਮੀ ਪਾਪਾ ਤੁਸੀਂ ਚੁੱਪ ਰਹੋ, ਵੀ ਜਦੋਂ ਮੈਂ ਸਹੀ ਆ। ਚਲੋ ਭਾਈ ਪ੍ਰੀਤ ਘਰੇ ਰਹਿੰਦੀ ਆ। ਪ੍ਰੀਤ ਨੂੰ ਨਾ ਇੱਕ ਹਫ਼ਤਾ ਹੋਇਆ ਹੁੰਦਾ ਘਰੇ ਰਹਿੰਦੀ ਨੂੰ। ਇੱਕ ਹਫ਼ਤੇ ਦੇ ਵਿੱਚ ਡੋਲੀ ਪ੍ਰੀਤ ਦੇ ਭਰਾ ਨੂੰ ਪੂਰਾ ਆਪਣੇ ਜਾਲ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੀ ਆ। ਤੇ ਉਸ ਤੋਂ ਬਾਅਦ ਪ੍ਰੀਤ ਦੇ ਭਰਾ ਨੂੰ ਵੀ ਥੋੜ੍ਹਾ ਥੋੜ੍ਹਾ ਐਂ ਲੱਗਦਾ ਵੀ ਜੇ ਪ੍ਰੀਤ ਦੀ ਕੋਈ ਇੱਦਾਂ ਦੀ ਗੱਲ ਹੁੰਦੀ, ਪ੍ਰੀਤ ਕਾਲਜ ਜਾਣ ਵਾਸਤੇ ਕਹਿੰਦੀ ਹਨਾ, ਵੀ ਇਹਨੇ ਤਾਂ ਬਿਲਕੁਲ ਹੀ ਨਹੀਂ ਕਿਹਾ ਗਾ, ਵੀ ਇਹ ਤਾਂ ਘਰੇ ਬੈਠੀ ਪੜ੍ਹਦੀ ਰਹਿੰਦੀ ਆ। ਤੇ ਉਧਰੋਂ ਡੋਲੀ ਆ ਜਿਹੜੀ, ਡੋਲੀ ਦੀ ਹਨਾ ਉਹਨਾਂ ਮੁੰਡਿਆਂ ਨਾਲ ਦੋਸਤੀ ਸੀ, ਤੇ ਉਹ ਮੁੰਡੇ ਡੋਲੀ ਨੂੰ ਕਹਿੰਦੇ ਆ ਵੀ ਤੂੰ ਤਾਂ ਪ੍ਰੀਤ ਨੂੰ ਕਾਲਜ ਆਉਣਾ ਹੀ ਹਟਾਤਾ, ਵੀ ਅਸੀਂ ਤਾਂ ਹੌਲੀ ਹੌਲੀ ਉਹਨੂੰ ਆਪਦੇ ਜਾਲ 'ਚ ਫਸਾਉਣਾ ਸੀ। ਉਹ ਕਹਿੰਦੀ ਵੀ ਜੇ ਉਹ ਮੈਂ ਉਹਨੂੰ ਕਾਲਜ ਤੋਂ ਨਹੀਂ ਹਟਾਉਂਦੀ ਸੀ ਤਾਂ ਉਹਨੇ ਮੇਰਾ ਭਾਂਡਾ ਭੰਨਣਾ ਸੀ। ਤੇ ਇੱਕ ਦਿਨ ਡੋਲੀ ਦਾ ਭਰਾ ਨਾ ਪ੍ਰੀਤ ਦੇ ਭਰਾ ਨੂੰ ਮਿਲਦਾ ਤੇ ਉਹਨੂੰ ਕਹਿੰਦਾ ਕਿ ਵੀ ਕੀ ਕਰਦਾ ਤੂੰ? ਉਹ ਕਹਿੰਦਾ ਵੀ ਕੁਝ ਨਹੀਂ, ਮੈਂ ਤਾਂ ਵੀ ਪ੍ਰੀਤ ਦੀਦੀ ਦੇ ਵਾਸਤੇ ਨਾ ਉਹ ਕਢਵਾ ਕੇ ਲਿਆਇਆ ਗਾ, ਅਸਾਈਨਮੈਂਟਾਂ ਸੀ ਉਹਨੂੰ ਚਾਹੀਦੀਆਂ, ਵੀ ਫੋਟੋ ਕਾਪੀ ਕਰਵਾ ਕੇ ਲਿਆਇਆ। ਉਹ ਕਹਿੰਦਾ ਵੀ ਫੋਟੋ ਕਾਪੀ ਕਰਾਉਣ ਦੀ ਕੀ ਲੋੜ ਸੀ, ਕਾਲਜ ਦੇ ਵਿੱਚ ਨਹੀਂ ਤਿਆਰ ਕੀਤੀਆਂ? ਉਹ ਕਹਿੰਦਾ ਵੀ ਨਹੀਂ, ਦੀਦੀ ਬਿਮਾਰ ਆ ਕਈ ਦਿਨਾਂ ਦੀ, ਉਹ ਤਾਂ ਕਾਲਜ ਨਹੀਂ ਗਈ। ਤਾਂ ਡੋਲੀ ਦਾ ਭਰਾ ਕਹਿੰਦਾ ਕਿ ਵੀ ਡੋਲੀ ਤਾਂ ਮੈਨੂੰ ਕਹਿੰਦੀ ਆ ਵੀ ਮੈਂ ਪ੍ਰੀਤ ਨਾਲ ਜਾਂਦੀ ਆ, ਤੇ ਵੀ ਅੱਗੇ ਤਾਂ ਇਹ ਇੱਕ ਦੂਜੀ ਬਿਨਾਂ ਰਹਿੰਦੀਆਂ ਨਹੀਂ ਸੀ। ਤੇ ਹੁਣ ਪ੍ਰੀਤ ਦਾ ਭਰਾ ਉਹਦੇ ਭਰਾ ਨੂੰ ਕੀ ਦੱਸੇ ਵੀ ਡੋਲੀ ਦੀ ਤਾਂ ਮੇਰੇ ਨਾਲ ਗੱਲ ਹੁੰਦੀ ਆ ਹਨਾ। ਚਲੋ ਉਹਨੂੰ ਨਾ ਉੱਥੋਂ ਕਹਿ ਦਿੰਦਾ ਵੀ ਚੱਲ ਮੈਂ ਲੇਟ ਹੁੰਨਾ, ਮੈਂ ਜਾਨਾ। ਤੇ ਉਸ ਤੋਂ ਬਾਅਦ ਡੋਲੀ ਦਾ ਭਰਾ ਸੋਚਦਾ ਵੀ ਡੋਲੀ ਨੇ ਮੈਨੂੰ ਕਿਉਂ ਨਹੀਂ ਦੱਸਿਆ ਵੀ ਪ੍ਰੀਤ ਕਾਲਜ ਨਹੀਂ ਜਾਂਦੀ। ਚਲ ਸ਼ਾਮ ਨੂੰ ਜਦੋਂ ਡੋਲੀ ਆਉਂਦੀ ਆ ਤੇ ਉਹ ਕਹਿੰਦਾ, ਉਹਦਾ ਭਰਾ ਹਨਾ ਡੋਲੀ ਨੂੰ ਕਹਿੰਦਾ ਕਿ ਡੋਲੀ ਵੀ ਤੂੰ ਲੇਟ ਕਿਵੇਂ ਹੋ ਗਈ? ਕਹਿੰਦੀ ਵੀਰੇ ਅਸਲ 'ਚ ਨਾ ਪ੍ਰੀਤ ਨੇ ਅਸਾਈਨਮੈਂਟਾਂ ਚਾਹੀਦੀਆਂ ਸੀ ਉਹਨੂੰ, ਵੀ ਮੈਂ ਤਾਂ ਤਿਆਰ ਕਰ ਲਈਆਂ, ਤੇ ਉਹ ਪਿਛਲੇ ਹਫ਼ਤੇ ਕਾਲਜ ਨਹੀਂ ਗਈ ਸੀ ਦੋ ਦਿਨ, ਤੇ ਅਸਾਈਨਮੈਂਟਾਂ ਫੋਟੋ ਕਾਪੀ ਕਰਾਉਣ ਲੱਗ ਗਏ। ਤੇ ਡੋਲੀ ਦਾ ਭਰਾ ਸਮਝ ਜਾਂਦਾ ਵੀ ਇਹ ਝੂਠ ਬੋਲਦੀ ਆ, ਪਰ ਉਹ ਕਹਿੰਦਾ ਕੁਛ ਨਹੀਂ। ਤੇ ਉਹ ਨਾ ਅਗਲੇ ਦਿਨ ਤੋਂ ਡੋਲੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਡੋਲੀ ਪਿੰਡ ਵਾਲੀ ਬੱਸ ਚੜ੍ਹ ਕੇ ਉੱਧਰੋਂ ਅਗਲੀ ਬੱਸ ਹਨਾ ਸ਼ਹਿਰ ਵਾਲੀ ਉਤਰਦੀ ਆ, ਤਾਂ ਉੱਥੋਂ ਉਹ ਉਹਨਾਂ ਮੁੰਡਿਆਂ ਨਾਲ ਬਾਈਕ ਤੇ ਜਾਂਦੀ ਆ। ਬਾਈਕ ਤੇ ਜਾਂਦੀ ਆ ਤਾਂ ਉਹਦਾ ਭਰਾ ਪਿੱਛੇ ਪਿੱਛੇ ਜਾਂਦਾ, ਤਾਂ ਡੋਲੀ ਕਾਲਜ ਨਹੀਂ ਜਾਂਦੀ।
ਉਹ ਮੁੰਡਿਆਂ ਨਾਲ ਉੱਦਣ ਕੁਦਰਤੀ ਉਹਨਾਂ ਦਾ ਕੋਈ ਫਿਲਮ ਦੇਖਣ ਦਾ ਪਲਾਨ ਸੀ ਤੇ ਉਹ ਫਿਲਮ ਦੇਖਣ ਚਲੀ ਜਾਂਦੀ ਆ। ਜਦੋਂ ਉਹ ਮਾਲ ਦੇ ਵਿੱਚ ਜਾਂਦੇ ਆ ਤਾਂ ਉਹਦਾ ਭਰਾ ਵੀ ਪਿੱਛੇ ਪਿੱਛੇ ਜਾਂਦਾ, ਤੇ ਜਦੋਂ ਉਹ ਜਮਾਂ ਥੀਏਟਰ 'ਚ ਚਲੇ ਜਾਂਦੇ ਆ ਤਾਂ ਡੋਲੀ ਦੇ ਭਰਾ ਨੂੰ ਪਤਾ ਲੱਗ ਜਾਂਦਾ ਵੀ ਇਹ ਮੂਵੀ ਦੇਖਣ ਆਈ ਆ। ਚੱਲ ਉਹ ਮਾਲ ਦੇ ਬਾਹਰ ਹੀ ਖੜ੍ਹ ਜਾਂਦਾ, ਤੇ ਜਦੋਂ ਮੂਵੀ ਵਗੈਰਾ ਦੇਖ ਕੇ ਹੈ ਨਾ ਡੋਲੀ ਬਾਹਰ ਆਉਂਦੀ ਆ ਤਾਂ ਡੋਲੀ ਦਾ ਭਰਾ ਸਾਹਮਣੇ ਖੜ੍ਹਾ ਹੁੰਦਾ ਤੇ ਡੋਲੀ ਨੂੰ ਪਤਾ ਨਹੀਂ ਹੁੰਦਾ ਤੇ ਉਹਦੇ ਮੂਹਰੇ ਆ ਜਾਂਦਾ। ਉਹਨੂੰ ਕਹਿੰਦਾ, ਅੱਛਾ ਇਹ ਪੜ੍ਹਾਈਆਂ ਹੁੰਦੀਆਂ ਨੇ ਫਿਰ। ਤੇ ਆਪਣੇ ਭਰਾ ਨੂੰ ਵੇਖ ਕੇ ਡੋਲੀ ਆ ਜਿਹੜੀ ਉਹ ਘਬਰਾ ਜਾਂਦੀ ਆ ਤੇ ਉਹਨੂੰ ਕਹਿੰਦੀ, ਵੀਰੇ ਮੈਂ ਤਾਂ ਮੈਂ ਤਾਂ ਪ੍ਰੀਤ ਨਾਲ ਪ੍ਰੀਤ ਨਾਲ। ਉਹ ਕਹਿੰਦਾ ਵੀ ਤੂੰ ਮੈਨੂੰ ਝੂਠ ਨਾ ਬੋਲ, ਪਤਾ ਮੈਨੂੰ ਤੂੰ ਕਿਹੜੀ ਪ੍ਰੀਤ ਨਾਲ ਆਈ ਆ, ਮੈਂ ਤਾਂ ਪ੍ਰੀਤ ਦੇ ਭਰਾ ਨੂੰ ਹੁਣ ਫੋਨ ਕਰਕੇ ਪੁੱਛਿਆ, ਉਹ ਤਾਂ ਘਰੇ ਹੈਗੀ। ਤੇ ਚੱਲ ਉਸ ਤੋਂ ਬਾਅਦ ਉਹਨਾਂ ਡੋਲੀ ਨੂੰ ਲੈ ਕੇ ਆਉਂਦਾ ਘਰੇ, ਤੇ ਘਰੇ ਆ ਕੇ ਉਹ ਆਪਣੇ ਮੰਮੀ ਡੈਡੀ ਨੂੰ ਦੱਸਦਾ ਵੀ ਇਹ ਬਾਹਰ ਜਾ ਜਾ ਕੇ ਕੀ ਕਰਤੂਤਾਂ ਕਰਦੀ ਆ। ਤੇ ਉਸ ਤੋਂ ਬਾਅਦ ਅਗਲੇ ਦਿਨ ਡੋਲੀ ਦੇ ਮੰਮੀ ਪਾਪਾ ਜਦੋਂ ਕਾਲਜ ਜਾਂਦੇ ਆ, ਕਾਲਜ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਨਾ ਕਿ ਡੋਲੀ ਆ ਜਿਹੜੀ ਉਹ ਬਹੁਤ ਘੱਟ ਕਲਾਸਾਂ ਲਾਉਂਦੀ ਆ, ਬੰਕ ਮਾਰਦੀ ਆ ਤੇ ਪੜ੍ਹਦੀ ਵੀ ਹੈ ਨਹੀਂ। ਤੇ ਉਹ ਘਰ ਆ ਕੇ ਡੋਲੀ ਨੂੰ ਕਾਫੀ ਝਿੜਕਦੇ ਆ ਤੇ ਉਹਨੂੰ ਕਹਿੰਦੇ ਆ ਕਿ ਪਹਿਲਾਂ ਤੂੰ ਪ੍ਰੀਤ ਨਾਲ ਰਹਿੰਦੀ ਸੀ, ਵੀ ਹੁਣ ਤੂੰ ਪ੍ਰੀਤ ਨਾਲ ਕਿਉਂ ਨਹੀਂ ਰਹਿੰਦੀ, ਤੂੰ ਬਾਹਰ ਮੁੰਡੇ ਕੁੜੀਆਂ ਨਾਲ ਤੁਰੀ ਫਿਰਦੀ ਆ। ਹੁਣ ਡੋਲੀ ਕੀ ਬੋਲੇ, ਤਾਂ ਡੋਲੀ ਆ ਜਿਹੜੀ ਚੁੱਪ ਰਹਿੰਦੀ ਆ। ਤੇ ਉਸ ਤੋਂ ਬਾਅਦ ਡੋਲੀ ਦਾ ਭਰਾ ਤੇ ਡੋਲੀ ਦੇ ਮੰਮੀ ਡੈਡੀ ਆ ਜਿਹੜੇ ਉਹ ਪ੍ਰੀਤ ਕੇ ਘਰ ਆਉਂਦੇ ਆ। ਪ੍ਰੀਤ ਕੇ ਘਰ ਜਦੋਂ ਆਉਂਦੇ ਆ ਤਾਂ ਪ੍ਰੀਤ ਆਉਂਦਿਆਂ ਨੂੰ ਪੜ੍ਹੀ ਜਾਂਦੀ ਹੁੰਦੀ ਆ ਤੇ ਪ੍ਰੀਤ ਦਾ ਭਰਾ ਵੀ ਘਰ ਹੀ ਹੁੰਦਾ। ਚਲੋ ਪ੍ਰੀਤ ਦੀ ਮੰਮੀ ਹੈ ਨਾ ਉਹਦੇ ਮੰਮੀ ਪਾਪਾ ਨੂੰ ਵਧੀਆ ਬੁਲਾਉਂਦੀ ਆ ਤੇ ਉਹਨਾਂ ਨੂੰ ਅੰਦਰ ਬਿਠਾ ਕੇ ਪਾਣੀ ਵਗੈਰਾ ਦਿੰਦੀ ਆ। ਤੇ ਉਸ ਤੋਂ ਬਾਅਦ ਡੋਲੀ ਦੇ ਮੰਮੀ ਪਾਪਾ ਪ੍ਰੀਤ ਕੋਲ ਗੱਲ ਛੇੜਦੇ ਆ ਕਿ ਪੁੱਤ ਅਸੀਂ ਹੈ ਨਾ ਤੇਰੇ ਭਰੋਸੇ ਡੋਲੀ ਨੂੰ ਕਾਲਜ ਭੇਜਦੇ ਹੁੰਦੇ ਸੀ, ਵੀ ਤੁਹਾਡੀ ਦੋਵਾਂ ਦੀ ਇੰਨੀ ਦੋਸਤੀ ਸੀ ਤੇ ਡੋਲੀ ਇੰਨੇ ਬੰਕ ਮਾਰਦੀ ਆ ਕਾਲਜ ਦੇ ਵਿੱਚ, ਮੁੰਡਿਆਂ ਨਾਲ ਤੁਰੀ ਫਿਰਦੀ ਆ, ਵੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਤਾਂ ਪ੍ਰੀਤ ਕਹਿੰਦੀ ਵੀ ਅੰਕਲ ਜੀ ਮੈਂ ਡੋਲੀ ਨੂੰ ਬਹੁਤ ਸਮਝਾਉਂਦੀ ਹੁੰਦੀ ਸੀ, ਪਰ ਉਹ ਮੇਰੀ ਗੱਲ ਨਹੀਂ ਮੰਨਦੀ ਸੀ। ਸਗੋਂ ਜਿਹੜੇ ਮੁੰਡਿਆਂ ਨਾਲ ਉਹ ਰਹਿੰਦੀ ਸੀ ਉਹ ਮੁੰਡੇ ਮੇਰੇ ਬਾਰੇ ਵੀ ਗਲਤ ਬੋਲਦੇ ਸੀ ਤੇ ਡੋਲੀ ਮੈਨੂੰ ਕਹਿੰਦੀ ਸੀ ਤੂੰ ਵੀ ਸਾਡੇ ਗਰੁੱਪ ਨੂੰ ਜੁਆਇਨ ਕਰ, ਵੀ ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਮੁੰਡਿਆਂ ਨਾਲ ਗੱਲਾਂ ਨਾ ਕਰ, ਵੀ ਈਵਨ ਕਿ ਉਹ ਬਹੁਤ ਵਾਰ ਉਹਨਾਂ ਨਾਲ ਮੂਵੀ ਦੇਖਣ ਵੀ ਗਈ ਆ। ਵੀ ਜੇ ਮੈਂ ਦੱਸਦੀ ਸੀ ਤਾਂ ਡੋਲੀ ਮੇਰੇ ਤੇ ਇਤਰਾਜ਼ ਕਰਦੀ, ਵੀ ਹੋ ਸਕਦਾ ਤੁਸੀਂ ਵੀ ਮੇਰੀ ਗੱਲ ਦਾ ਯਕੀਨ ਨਾ ਕਰਦੇ। ਤਾਂ ਜਿਹੜਾ ਪ੍ਰੀਤ ਦਾ ਭਰਾ ਗਾ ਉਹ ਉਹਦੇ ਮੰਮੀ ਡੈਡੀ ਨੂੰ ਦੱਸਦਾ ਕਿ ਤੁਸੀਂ ਹੈ ਨਾ ਮਾਫ ਕਰਿਓ ਮੈਨੂੰ, ਵੀ ਡੋਲੀ ਮੈਨੂੰ ਵੀ ਮੈਸੇਜ ਕਰਦੀ ਰਹਿੰਦੀ ਸੀਗੀ, ਵੀ ਮੈਨੂੰ ਮੈਸੇਜ ਕਰ ਕਰਕੇ ਉਹ ਕਹਿੰਦੀ ਸੀ ਕਿ ਪ੍ਰੀਤ ਮੁੰਡਿਆਂ ਨਾਲ ਗੱਲਾਂ ਕਰਦੀ ਆ ਤੇ ਵੀ ਇਸ ਤਰ੍ਹਾਂ ਹੈ ਨਾ ਵੀ ਉਹ ਕਾਲਜ ਦੇ ਵਿੱਚ ਪੜ੍ਹਦੀ ਘੱਟ ਆ, ਵੀ ਮੈਂ ਡੋਲੀ ਦੇ ਕਹੇ ਪ੍ਰੀਤ ਨੂੰ ਕਾਲਜ ਨਹੀਂ ਜਾਣ ਦਿੱਤਾ। ਤਾਂ ਪ੍ਰੀਤ ਫਿਰ ਸਾਰੀ ਸੱਚਾਈ ਦੱਸਦੀ ਆ। ਪ੍ਰੀਤ ਕਹਿੰਦੀ ਕਿ ਜਿੱਦਣ ਤੈਨੂੰ ਡੋਲੀ ਨੇ ਮੈਸੇਜ ਕੀਤਾ ਤੇ ਫੋਟੋ ਭੇਜੀ ਆ, ਉਸ ਦਿਨ ਡੋਲੀ ਨੇ ਮੈਨੂੰ ਕਿਹਾ ਕਿ ਉਹ ਮੁੰਡਾ ਮੈਨੂੰ ਤੰਗ ਕਰਦਾ, ਤੂੰ ਉਹਦੇ ਨਾਲ ਗੱਲ ਕਰ, ਵੀ ਉਹ ਮੇਰਾ ਪਿੱਛਾ ਕਰਦਾ ਗਾ, ਵੀ ਜੇ ਮੰਨ ਲਵੋ ਮੈਂ ਉਹਨੂੰ ਕਦੇ ਥੱਪੜ ਮਾਰਿਆ ਜਾਂ ਕੁਛ ਕੀਤਾ ਤਾਂ ਉਹ ਮੈਨੂੰ ਬਦਨਾਮ ਕਰ ਦੂਗਾ। ਪਰ ਕਹਿੰਦੀ ਉਹ ਮੁੰਡਾ ਬਹੁਤ ਸਿਆਣਾ ਸੀ, ਵੀ ਮੈਂ ਤਾਂ ਉਹਦੇ ਨਾਲ ਬੈਠ ਕੇ ਗੱਲ ਹੀ ਕਰਨ ਲੱਗੀ ਸੀ, ਵੀ ਉਸ ਤੋਂ ਬਾਅਦ ਮੈਨੂੰ ਡੋਲੀ ਨੇ ਕਹਿ ਤਾ ਕਿ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਘਰ ਚੱਲੀਏ। ਵੀ ਉਸ ਮੁੰਡੇ ਨੂੰ ਉਸ ਤੋਂ ਬਾਅਦ ਵੀ ਉਹ ਮੁੰਡਾ ਮੈਨੂੰ ਕਦੇ ਮਿਲਿਆ ਹੀ ਨਹੀਂ, ਵੀ ਜਦੋਂ ਮੈਂ ਕਾਲਜ ਹੀ ਨਹੀਂ ਗਈ। ਚੱਲ ਉਹਨੂੰ ਕਹਿੰਦੇ ਆ, ਪ੍ਰੀਤ ਨੂੰ ਕਹਿੰਦੇ ਆ ਵੀ ਤੇਰੇ ਕੋਲ ਉਸ ਮੁੰਡੇ ਦਾ ਨੰਬਰ ਹੈਗਾ? ਉਹ ਕਹਿੰਦੀ ਹਾਂ। ਤੇ ਉਹਨੂੰ ਕਹਿੰਦੇ ਆ ਫੋਨ ਕਰ। ਚੱਲ ਪ੍ਰੀਤ ਉਸ ਮੁੰਡੇ ਨੂੰ ਫੋਨ ਕਰਦੀ ਆ। ਪਹਿਲਾਂ ਤਾਂ ਉਹ ਮੁੰਡਾ ਜਿਹੜਾ ਉਹ ਫੋਨ ਨਹੀਂ ਚੱਕਦਾ। ਜਦੋਂ ਪ੍ਰੀਤ ਫੋਨ ਲਾਈ ਜਾਂਦੀ ਆ, ਲਾਈ ਜਾਂਦੀ ਆ, ਉਹ ਸੋਚਦਾ ਵੀ ਮੈਂ ਗੱਲ ਤਾਂ ਕਰਾਂ ਹਨਾ, ਕੀ ਗੱਲ ਆ। ਤੇ ਪ੍ਰੀਤ ਹੈਂਡ ਫ੍ਰੀ ਕਰਕੇ ਗੱਲ ਕਰਦੀ ਆ। ਉਹਨੂੰ ਕਹਿੰਦੀ ਆ ਕਿ ਜਿਸ ਦਿਨ ਆਪਾਂ ਕੰਟੀਨ 'ਚ ਬੈਠੇ ਸੀ ਹਨਾ, ਵੀ ਤੈਨੂੰ ਕਿਹਨੇ ਕਿਹਾ ਸੀ, ਕੰਟੀਨ 'ਚ ਕਿਹਨੇ ਬੁਲਾਇਆ ਸੀ? ਤਾਂ ਉਹ ਮੁੰਡਾ ਦੱਸਦਾ ਕਿ ਮੈਨੂੰ ਡੋਲੀ ਨੇ ਕਿਹਾ ਸੀ ਕਿ ਪ੍ਰੀਤ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਆ। ਤੇ ਜਦੋਂ ਪ੍ਰੀਤ ਤੂੰ ਮੇਰੇ ਨਾਲ ਹਜੇ ਗੱਲ ਕੀ ਕਰਨੀ ਸ਼ੁਰੂ ਵੀ ਨਹੀਂ ਕੀਤੀ ਸੀ ਤੇ ਡੋਲੀ ਨੇ ਤੈਨੂੰ ਕਿਹਾ ਸੀ ਕਿ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਤਾਂ ਉਸ ਤੋਂ ਬਾਅਦ ਡੋਲੀ ਨੇ ਮੈਨੂੰ ਇਹ ਧਮਕੀ ਦਿੱਤੀ ਸੀ ਵੀ ਆਹ ਤੁਹਾਡੀ ਫੋਟੋ ਆ, ਵੀ ਜੇ ਤੂੰ ਹਨਾ ਮਤਲਬ ਅੱਜ ਤੋਂ ਬਾਅਦ ਪ੍ਰੀਤ ਨੂੰ ਬੁਲਾਇਆ ਵੀ ਤਾਂ ਮੈਂ ਤੁਹਾਨੂੰ ਦੋਨਾਂ ਨੂੰ ਬਦਨਾਮ ਕਰ ਦੂੰ। ਕਹਿੰਦਾ ਵੀ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਸੀ ਵੀ ਇਹ ਦਸ ਵੀਹ ਮਿੰਟਾਂ ਦੇ ਵਿੱਚ ਇਹੋ ਜਿਹਾ ਕੀ ਵਾਪਰ ਗਿਆ ਹਨਾ, ਵੀ ਇਸ ਕਰਕੇ ਮੈਂ ਤੈਨੂੰ ਕਦੇ ਫੋਨ ਵੀ ਨਹੀਂ ਕੀਤਾ ਤੇ ਤੈਨੂੰ ਬੁਲਾਇਆ ਵੀ ਨਹੀਂ, ਵੀ ਪਰ ਮੈਨੂੰ ਡੋਲੀ ਦੀ ਇਹ ਗੱਲ ਚੰਗੀ ਨਹੀਂ ਲੱਗੀ ਸੀ। ਤਾਂ ਇਹ ਗੱਲ ਸੁਣ ਕੇ ਡੋਲੀ ਦਾ ਭਰਾ ਤੇ ਉਹਦੇ ਮੰਮੀ ਪਾਪਾ ਨੀਵੀਂ ਪਾ ਲੈਂਦੇ ਆ ਤੇ ਉਹ ਪ੍ਰੀਤ ਦੇ ਮੰਮੀ ਪਾਪਾ ਤੋਂ ਮਾਫੀ ਮੰਗਦੇ ਆ ਕਿ ਸਾਡੀ ਕੁੜੀ ਕਰਕੇ ਹਨਾ, ਸਾਡੀ ਕੁੜੀ ਦੀਆਂ ਗਲਤ ਆਦਤਾਂ ਕਰਕੇ ਵੀ ਤੁਹਾਡੀ ਕੁੜੀ ਦੀ ਵੀ ਬਦਨਾਮੀ ਹੋ ਜਾਣੀ ਸੀ, ਵੀ ਹੁਣ ਅਸੀਂ ਸਬਕ ਸਿਖਾਵਾਂਗੇ ਵੀ ਕਿਵੇਂ ਵਿਗੜੀ ਦਾ ਗਾ। ਤਾਂ ਉਹਦਾ ਭਰਾ ਕਹਿੰਦਾ ਵੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਨਾ ਵੀ ਇਹਨੂੰ ਫੋਨ ਲੈ ਕੇ ਦੇਤਾ ਇਹ ਵਿਗੜ ਜੂਗੀ, ਤੁਸੀਂ ਮੇਰੀ ਗੱਲ ਨਹੀਂ ਮੰਨੀ। ਤਾਂ ਉਸ ਤੋਂ ਬਾਅਦ ਪ੍ਰੀਤ ਕਹਿੰਦੀ ਵੀ ਦੇਖੋ ਅੰਕਲ, ਡੋਲੀ ਪੜ੍ਹਾਈ ਦੇ ਵਿੱਚ ਵਧੀਆ, ਬਸ ਠੀਕ ਹੈ ਗੱਲ ਕਿ ਉਹਦੀ ਗਲਤ ਸੰਗਤ ਦੇ ਵਿੱਚ ਉਹ ਪੈ ਗਈ, ਪਰ ਹਜੇ ਉਹ ਇੰਨੀ ਵਿਗੜੀ ਨਹੀਂ ਹੈਗੀ। ਤੁਸੀਂ ਇਹ ਨਾ ਹੋਵੇ ਕਿ ਉਹਨੂੰ ਜਮੇ ਹੀ ਬੰਦਸ਼ ਲਾ ਦਿਓ ਵੀ ਉਹ ਹੋਰ ਵਿਗੜੇ, ਉਹਨੂੰ ਆਪਾਂ ਸਮਝਾਵਾਂਗੇ, ਉਹਨੂੰ ਆਪਾਂ ਲੀਹ 'ਤੇ ਲੈ ਕੇ ਆਵਾਂਗੇ। ਫਿਰ ਉਸ ਤੋਂ ਬਾਅਦ ਡੋਲੀ ਦਾ ਭਰਾ ਜਿਹੜਾ ਡੋਲੀ ਨੂੰ ਲੈ ਕੇ ਆਉਂਦਾ ਪ੍ਰੀਤ ਦੇ ਘਰੇ। ਫਿਰ ਉੱਥੇ ਬਹਿ ਕੇ ਸਾਰੇ ਹਨਾ ਗੱਲ ਕਰਦੇ ਆ ਤੇ ਡੋਲੀ ਨੂੰ ਕਹਿੰਦੇ ਆ ਕਿ ਤੇਰੀਆਂ ਸਾਰੀਆਂ ਜਿਹੜੀਆਂ ਕਰਤੂਤਾਂ ਦਾ ਪਰਦਾ ਫਾਸ਼ ਹੋ ਚੁੱਕਿਆ, ਵੀ ਹੁਣ ਤੂੰ ਆਪਣਾ ਫਿਊਚਰ ਬਣਾਉਣਾ ਚਾਹੁੰਦੀ ਆ ਕਿ? ਡੋਲੀ ਦੇ ਪਾਪਾ ਕਹਿੰਦੇ ਵੀ ਨਹੀਂ ਤਾਂ ਫਿਰ ਮੈਂ ਕੋਈ ਰਿਸ਼ਤਾ ਵੇਖ ਕੇ ਤੇਰਾ ਵਿਆਹ ਕਰ ਦੇਣਾ, ਸਾਰੀ ਉਮਰ ਆਪਣੇ ਘਰ ਵਾਲੇ ਦੀ ਗੁਲਾਮ ਬਣ ਕੇ ਰਹੀਂ ਤੇ ਸੱਸ ਮੂਹਰੇ ਕਰੀ ਜਾਈਂ ਕੰਮ, ਮੈਂ ਮੁੜ ਕੇ ਨਹੀਂ ਵੇਖਣਾ ਤੇਰੇ ਵੱਲ। ਵੀ ਉਹ ਤਾਂ ਹੋਰ ਮਾਂ-ਬਾਪ ਹੁੰਦੇ ਹੋਣਗੇ ਜਿਹੜੇ ਆਪਣੀ ਵਿਗੜੀ ਔਲਾਦ ਨੂੰ ਗਲ ਲਾ ਲੈਂਦੇ ਹੋਣਗੇ, ਵੀ ਮੈਂ ਨਹੀਂ ਲਾਉਣਾ। ਤਾਂ ਡੋਲੀ ਆ ਜਿਹੜੀ ਉਹ ਆਪਣੇ ਪਾਪਾ ਤੋਂ ਮਾਫੀ ਮੰਗਦੀ ਆ ਤੇ ਪ੍ਰੀਤ ਨੂੰ ਕਹਿੰਦੀ ਆ, ਪ੍ਰੀਤ ਤੂੰ ਤਾਂ ਮੈਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਮੈਂ ਹੀ ਗਲਤ ਚੱਕਰ ਦੇ ਵਿੱਚ ਪੈ ਗਈ ਸੀ, ਪਲੀਜ਼ ਮੈਨੂੰ ਮਾਫ ਕਰ ਦਿਓ, ਮੈਨੂੰ ਸਿਰਫ ਇੱਕ ਮੌਕਾ ਦੇ ਦਿਓ ਤੇ ਆਹ ਲਓ ਫੋਨ, ਅੱਜ ਤੋਂ ਬਾਅਦ ਮੈਂ ਫੋਨ ਯੂਜ ਵੀ ਨਹੀਂ ਕਰਦੀ, ਕਿਉਂਕਿ ਜਦੋਂ ਮੇਰੇ ਕੋਲੇ ਫੋਨ ਨਹੀਂ ਸੀ ਮੇਰਾ ਪੜ੍ਹਾਈ 'ਚ ਵੀ ਧਿਆਨ ਸੀ, ਜਦੋਂ ਦਾ ਮੇਰੇ ਕੋਲੇ ਫੋਨ ਆ ਗਿਆ ਇਹਨੇ ਮੈਨੂੰ ਗਲਤ ਪਾਸੇ ਹੀ ਪਾਤਾ ਵੀ ਮੈਂ ਪੜ੍ਹਦੀ ਵੀ ਨਹੀਂ ਹੈਗੀ। ਪ੍ਰੀਤ ਉਹਨੂੰ ਫੇਰ ਕਹਿੰਦੀ ਹੈ ਕਿ ਦੇਖ ਡੋਲੀ, ਜ਼ਿੰਦਗੀ ਦੇ ਵਿੱਚ ਨਾ ਦੋ ਰਾਹ ਹੁੰਦੇ ਆ, ਇੱਕ ਹੁੰਦਾ ਸਹੀ ਤੇ ਇੱਕ ਹੁੰਦਾ ਗਲਤ। ਜੇ ਅਸੀਂ ਸਹੀ ਰਾਹ 'ਤੇ ਚੱਲਾਂਗੇ ਤਾਂ ਸਾਡੀ ਜ਼ਿੰਦਗੀ, ਸਾਡਾ ਫਿਊਚਰ, ਸਾਡਾ ਕੈਰੀਅਰ ਬਣ ਜੂਗਾ। ਜੇ ਅਸੀਂ ਹੁਣ ਦਾ ਦੇਖਾਂਗੇ ਵੀ ਚਾਰ ਦਿਨਾਂ ਦੀ ਐਸ਼ ਵੇਖਾਂਗੇ ਵੀ ਸਾਨੂੰ ਪੜ੍ਹਨਾ ਨਹੀਂ ਪੈਂਦਾ, ਸਾਨੂੰ ਮਿਹਨਤ ਨਹੀਂ ਕਰਨੀ ਪੈਂਦੀ, ਵਧੀਆ ਅਸੀਂ ਐਸ਼ ਕਰਨੀ ਆ, ਤਾਂ ਅੱਗੇ ਜਾ ਕੇ ਅਸੀਂ ਬਹੁਤ ਔਖੇ ਹੋਵਾਂਗੇ। ਵੀ ਹੁਣ ਉਹ ਤੇਰੇ ਸਿਰ 'ਤੇ ਆ ਵੀ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਆ ਜਾਂ ਨਹੀਂ, ਪਰ ਮੈਂ ਤੈਨੂੰ ਫੇਰ ਬੁਲਾਉਂਗੀ ਜੇ ਤੂੰ ਉਹਨਾਂ ਦਾ ਖਹਿੜਾ ਛੱਡੇਂਗੀ। ਤਾਂ ਡੋਲੀ ਆਪਣੇ ਮੰਮੀ ਪਾਪਾ ਨਾਲ ਤੇ ਪ੍ਰੀਤ ਨਾਲ ਵਾਅਦਾ ਕਰਦੀ ਆ ਕਿ ਅੱਜ ਤੋਂ ਬਾਅਦ ਮੈਂ ਉਹਨਾਂ ਮੁੰਡਿਆਂ ਨੂੰ ਬਿਲਕੁਲ ਵੀ ਨਹੀਂ ਬੁਲਾਉਂਗੀ।
ਉਸ ਤੋਂ ਬਾਅਦ ਚਲੋ ਪ੍ਰੀਤ ਨੇ ਛੁੱਟੀ ਲਈ ਹੁੰਦੀ ਆ, ਉਹ ਛੁੱਟੀ ਵੀ ਖਤਮ ਹੋ ਜਾਂਦੀ ਆ। ਫਿਰ ਪ੍ਰੀਤ ਦਾ ਤੇ ਡੋਲੀ ਦਾ ਦੋਨੋਂ ਭਰਾ ਰਲ ਕੇ ਉਹਨਾਂ ਦੋਨਾਂ ਨੂੰ ਕਾਲਜ ਛੱਡ ਕੇ ਆਉਂਦੇ ਆ ਤੇ ਜਿਹੜੇ ਮੁੰਡਿਆਂ ਨਾਲ ਡੋਲੀ ਰਹਿੰਦੀ ਹੁੰਦੀ ਆ ਤੇ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਆਉਂਦੇ ਆ ਕਿ ਸਾਡੀ ਕੁੜੀ ਤੋਂ ਦੂਰ ਰਹੋ, ਜੇ ਸਾਡੀ ਕੁੜੀ ਨੂੰ ਬਲੈਕਮੇਲ ਕਰਨ ਦੀ ਜਾਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਥੋਂ ਬੁਰਾ ਕੋਈ ਨਹੀਂ ਹੋਊਗਾ, ਫਿਰ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ। ਫਿਰ ਉਸ ਦਿਨ ਤੋਂ ਬਾਅਦ ਉਹ ਮੁੰਡਿਆਂ ਨੇ ਕਦੇ ਵੀ ਡੋਲੀ ਨੂੰ ਨਹੀਂ ਬੁਲਾਇਆ ਸੀ ਤੇ ਡੋਲੀ ਵੀ ਉਹਨਾਂ ਨੂੰ ਕਦੇ ਨਹੀਂ ਸੀ ਬੁਲਾਉਂਦੀ, ਉਹ ਹਮੇਸ਼ਾ ਪ੍ਰੀਤ ਦੇ ਨਾਲ ਹੀ ਰਹਿੰਦੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ।